ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Army Ordance Corps ਦੇ ਵਿੱਚ 723 ਜਿਹੜੀਆਂ ਪੋਸਟਾਂ ਉਹ ਨਿਕਲੀਆਂ ਹੋਈਆਂ ਨੇ। ਇਹਨਾਂ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈਗੀ ਆ, 22/12/2024 ਤੱਕ ਹੈਗੀ ਆ। ਇਹਨਾਂ ਦੀ ਜਿਹੜੀ ਫੀਸ ਹੈਗੀ ਆ, ਕੋਈ ਫੀਸ ਨਹੀਂ ਹੈਗੀ, ਜ਼ੀਰੋ ਫੀਸ ਹੈਗੀ, ਚਾਹੇ ਉਹ ਕੋਈ ਵੀ ਕੈਟੇਗਰੀ ਹੋਵੇ। ਏਜ ਜਿਹੜੀ ਰੱਖੀ ਹੋਈ ਆ, 18 ਤੋਂ ਲੈ ਕੇ 27 ਸਾਲ ਤੱਕ ਏਜ ਹੈਗੀ ਆ ਤੇ ਐਸਸੀ ਦੀ 5 ਸਾਲ ਦੀ ਛੋਟ ਹੈਗੀ ਆ 32 ਸਾਲ ਤੱਕ। ਅੱਗੇ ਪੋਸਟਾਂ ਦੀ ਗੱਲ ਕਰੀਏ, ਜਿਹੜੀਆਂ ਇਹਦੇ ਵਿੱਚ ਪੋਸਟਾਂ ਨੇ, ਪੋਸਟਾਂ ਦੇ ਵਿੱਚ ਜਿਹੜੀ 10ਵੀਂ ਦੀ ਪੋਸਟਾਂ ਨੇ, ਐਮਟੀਐਸ ਹੋ ਗਿਆ, ਫਾਇਰਮੈਨ ਹੋ ਗਿਆ ਤੇ ਟ੍ਰੇਡਸਮੈਨ ਮੇਟਸ ਹੋ ਗਿਆ, ਇਹਨਾਂ ਵਾਸਤੇ ਸਿਰਫ 10ਵੀਂ ਮੰਗੀ ਹੋਈ ਆ, ਹੋਰ ਕੋਈ ਕੁਆਲੀਫਿਕੇਸ਼ਨ ਨਹੀਂ ਮੰਗੀ ਹੋਈ। 10ਵੀਂ ਦੇ ਬੇਸ ਤੇ ਤੁਸੀਂ ਇਹ ਫਾਰਮ ਫਿਲ ਕਰਵਾ ਸਕਦੇ ਜੋ। ਬਾਕੀ ਜਿਹੜਾ ਕਾਰਪੈਂਟਰ ਐਂਡ ਜੁਆਇਨਰ ਹੈਗਾ ਵਾ, ਇਹਦੇ ਵਿੱਚ ਹੈਗਾ 10ਵੀਂ ਪਲੱਸ ਆਈਟੀਆਈ ਮੰਗੀ ਹੋਈ ਆ। ਤੇ ਬਾਕੀ ਜਿਹੜੀਆਂ ਤੁਸੀਂ ਹੈਗੀਆਂ ਪੋਸਟਾਂ, ਇੱਥੇ ਸਕਰੀਨਸ਼ਾਟ ਲੈ ਕੇ ਇਹਨੂੰ ਤੁਸੀਂ ਦੇਖ ਸਕਦੇ ਜੋ। ਜੇਕਰ ਤੁਸੀਂ ਫਾਰਮ ਫਿਲ ਕਰਵਾਉਣਾ ਤੇ 22 ਤਰੀਕ ਤੋਂ ਪਹਿਲਾਂ ਇਸ ਫਾਰਮ ਨੂੰ ਤੁਸੀਂ ਫਿਲ ਕਰਵਾ ਸਕਦੇ ਜੋ। ਇਸੇ ਤਰ੍ਹਾਂ ਦੀਆਂ ਹੋਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਫਿਰ ਮਿਲਾਂਗੇ, ਤਦ ਤੱਕ ਲਈ ਧੰਨਵਾਦ।